ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਵਿਰੋਧੀ ਧਿਰ ਦੇ ਨੇਤਾ ਅਤੇ ਸੀਨੀਅਰ ਕਾਂਗਰਸੀ ਆਗੂ Partap singh Bajwa ਇਹਨਾਂ ਦਿਨਾਂ ਦੇ ਵਿੱਚ ਸ਼ਤਰੰਜ ਵਾਲੀਆਂ ਚਾਲਾਂ ਖੇਡਦੇ ਨਜ਼ਰ ਆ ਰਹੇ ਨੇ। ਇੱਕ ਖੇਡ ਤਾਂ ਖੇਡੀ ਗਈ ਹੈ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ, ਜਦੋਂ ਸੁਖਜਿੰਦਰ ਸਿੰਘ ਰੰਧਾਵਾ, ਚਰਨਜੀਤ ਸਿੰਘ ਚੰਨੀ ਅਤੇ ਪਾਰਟੀ ਪ੍ਰਧਾਨ Raja Warring ਨੂੰ ਲੋਕ ਸਭਾ ਦੀ ਟਿਕਟ ਦੇਣ ਦੇ ਵਿੱਚ Partap singh Bajwa ਨੇ ਅੱਡੀ ਚੋਟੀ ਦਾ ਜ਼ੋਰ ਲਗਾਇਆ ਸੀ ਅਤੇ ਉਹ ਜ਼ੋਰ ਕਾਮਯਾਬ ਵੀ ਹੋਇਆ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਇਹ ਤਿੰਨ ਜਿਹੜੇ ਚਿਹਰੇ ਸੀ, ਇਹ ਮੁੱਖ ਮੰਤਰੀ ਦੇ ਅਹੁਦੇਦਾਰ ਮੰਨੇ ਜਾਂਦੇ ਸੀ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਲੇਕਿਨ ਅਜਿਹਾ ਪੱਤਾ ਖੇਡਿਆ ਗਿਆ Partap singh Bajwa ਦੇ ਦੁਆਰਾ। Partap singh Bajwa ਦੀ ਇੱਕ ਹੋਰ ਗੱਲ ਦੇਖਣ ਨੂੰ ਆਈ ਹੈ ਕਿ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ Partap singh Bajwa ਨੇ Raja Warring, Charanjit Singh Channi ਅਤੇ ਸੁਖਜਿੰਦਰ ਸਿੰਘ ਰੰਧਾਵਾ ਦੀ ਰੱਜ ਕੇ ਸਪੋਰਟ ਕੀਤੀ ਹੈ। ਰੈਲੀਆਂ ਤੇ ਵੀ ਗਏ ਨੇ, ਚੋਣ ਪ੍ਰਚਾਰ ਵੀ ਕੀਤੇ ਗਏ ਨੇ, ਲੇਕਿਨ ਬਾਕੀ ਦੇ ਜਿੰਨੇ ਵੀ ਉਮੀਦਵਾਰ ਸੀ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ, ਇੱਕ ਵਾਰ ਵੀ ਉਹਨਾਂ ਵੱਲ ਗੇੜਾ ਨਹੀਂ ਮਾਰਿਆ ਗਿਆ। ਇਸ ਗੱਲ ਨੂੰ ਚੰਗੀ ਤਰ੍ਹਾਂ ਜਾਣਦੇ ਨੇ ਵਿਰੋਧੀ ਧਿਰ ਦੇ ਨੇਤਾ Partap singh Bajwa ਕਿ ਜੇਕਰ ਇਹ ਹਾਰਦੇ ਨੇ, ਇਹ ਤਾਂ ਆਲਰੇਡੀ ਵਿਧਾਇਕ ਨੇ ਚਰਨਜੀਤ ਸਿੰਘ ਚੰਨੀ ਨੂੰ ਛੱਡ ਕੇ, ਇਹ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਹੋਣਗੇ। ਇਸ ਤੋਂ ਪਹਿਲਾਂ ਕਿ ਇਹਨਾਂ ਦਾ ਕੰਮ ਨਿਪਟਾਇਆ ਜਾਵੇ, ਕਿਉਂਕਿ ਜਿਸ ਤਰ੍ਹਾਂ ਕਾਰਜਕਾਰੀ ਕਮੇਟੀ ਹਰਿਆਣੇ ਦੀ ਨੇ ਇੱਕ ਪੱਤਰ ਜਾਰੀ ਕਰ ਦਿੱਤਾ ਹੈ ਕਿ ਜਿਹੜੇ ਲੋਕ ਲੋਕ ਸਭਾ ਦੀਆਂ ਚੋਣਾਂ ਲੜੇ ਨੇ ਉਮੀਦਵਾਰ, ਉਹ ਵਿਧਾਨ ਸਭਾ ਦੀਆਂ ਚੋਣਾਂ ਨਹੀਂ ਲੜਨਗੇ, ਖਾਸ ਕਰਕੇ ਜਿੱਤੇ ਹੋਏ ਉਹਨਾਂ ਨੂੰ ਵਿਧਾਇਕੀ ਦੀਆਂ ਟਿਕਟਾਂ ਨਹੀਂ ਦਿੱਤੀਆਂ ਜਾਣਗੀਆਂ। ਉਹੀ ਮਤਾ ਪਾਸ ਹੋਵੇਗਾ ਪੰਜਾਬ ਦੇ ਵਿੱਚ ਅਤੇ ਮੁੱਖ ਮੰਤਰੀ ਵਾਲਾ ਸੁਪਨਾ ਸਾਕਾਰ ਹੋ ਜਾਵੇਗਾ Partap singh Bajwa ਦਾ। ਇਹਨਾਂ ਦਿਨਾਂ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ Partap singh Bajwa, Raja Warring, Charanjit Singh Channi ਅਤੇ ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਤਿੰਨੋਂ ਨਵੇਂ ਸਾਂਸਦ ਬਣੇ ਨੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ, ਅੰਦਰੋਂ ਅੰਦਰੀ ਇਹਨਾਂ ਦਾ ਕਾਟੋ ਕਲੇਸ਼ ਵੱਧਦਾ ਜਾ ਰਿਹਾ ਹੈ। ਅਤੇ ਗੱਲ ਕਰਦੇ ਹਾਂ ਹਲਕਾ ਗਿੱਦੜਬਾਹਾ ਦੀ। ਹਲਕਾ ਗਿੱਦੜਬਾਹਾ ਦੀ ਚੋਣ ਜਿਹੜੀ ਹੈ ਅੰਮ੍ਰਿਤਾ ਵੜਿੰਗ ਵੱਲੋਂ, ਯਾਨੀ ਕਿ Raja Warring ਦੀ ਧਰਮ ਪਤਨੀ ਵੱਲੋਂ ਲੜੀ ਜਾ ਸਕਦੀ ਹੈ। ਬਾ ਜੇਕਰ ਗੱਲ ਕਰੀਏ Partap singh Bajwa ਦੀ, Partap singh Bajwa ਨੇ ਕੋਈ ਕਸਰ ਨਹੀਂ ਛੱਡੀ ਮੁੱਖ ਮੰਤਰੀ ਦੀ ਕੁਰਸੀ ਤੱਕ ਜਾਣ ਲਈ। ਉਹਨਾਂ ਨੇ ਇਹੋ ਜਿਹੀ ਕਹਾਣੀ ਪਾਈ ਕਿ ਇਹ ਕਹਾਣੀ ਚੱਕਰ ਦੇ ਵਿੱਚ ਹੀ ਫਸ ਗਿਆ ਸਾਰੇ ਜਣੇ। ਹੁਣ ਇਹ ਕਹਿ ਨਹੀਂ ਸਕਦੇ ਸਾਨੂੰ ਵਿਧਾਨ ਸਭਾ ਦੀਆਂ ਟਿਕਟਾਂ ਦੇ ਵਿੱਚ ਵਿਧਾਇਕੀ ਦੇ ਉਮੀਦਵਾਰ ਬਣਾਓ, ਕਿਉਂਕਿ ਇਹ ਲੋਕ ਸਭਾ ਦੇ ਸਾਂਸਦ ਨੇ, ਇਹ ਮੈਂਬਰ ਨੇ ਇਸ ਟਾਈਮ। ਉਹਨਾਂ ਦਿਨਾਂ ਦੇ ਵਿੱਚ ਢਾਈ ਸਾਲ ਸਮਾਂ ਫਿਰ ਵੀ ਰਹਿ ਜਾਣਾ ਹੈ, ਕਿਉਂਕਿ ਇਹ ਕਹਿ ਦੂਸਰੇ ਪਾਸੇ ਉਹਨਾਂ ਨੇ ਕਹਿਣਾ ਖਰਚਾ ਵੱਧ ਜਾਵੇਗਾ। ਮੋਦੀ ਸਰਕਾਰ ਵੀ ਇਹ ਕਹਿ ਰਹੀ ਹੈ ਕਿ ਜਿਹੜੇ ਇਲੈਕਸ਼ਨ ਇੱਕ ਵਾਰ ਹੋ ਜਾਣੇ ਚਾਹੀਦੇ ਨੇ।
It means ਕਿ ਸਾਰਿਆਂ ਪਾਸੋਂ ਘਾਟਾ ਪਵੇਗਾ Raja Warring, Sukhjinder Singh Randhawa ਅਤੇ ਚਰਨਜੀਤ ਸਿੰਘ ਚੰਨੀ ਨੂੰ ਅਤੇ ਸੇਫ ਗੇਮ ਖੇਡ ਗਏ ਨੇ ਵਿਰੋਧੀ ਧਿਰ ਦੇ ਨੇਤਾ Partap singh Bajwa। Partap singh Bajwa ਹੁਣ ਆਉਣ ਵਾਲੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦਾ ਮੁੱਖ ਮੰਤਰੀ ਦਾ ਚਿਹਰਾ ਹੋਣਗੇ। ਇਸ ਨੂੰ ਲੈ ਕੇ ਅੰਦਰੋਂ ਅੰਦਰੀ ਕਾਟੋ ਕਲੇਸ਼ ਚੱਲ ਰਿਹਾ ਹੈ Raja Warring, Charanjit Singh Channi ਅਤੇ ਸੁਖਜਿੰਦਰ ਸਿੰਘ ਰੰਧਾਵਾ ਦਾ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਕੌਣ ਹੋਵੇਗਾ। Raja Warring ਕਹਿੰਦਾ ਮੈਂ, ਚਰਨਜੀਤ ਤਾਂ ਚਰਨਜੀਤ ਸਿੰਘ ਚੰਨੀ ਆਲਰੇਡੀ ਇੱਕ ਸੌ ਗਿਆਰਾਂ ਦਿਨ ਵਾਸਤੇ ਮੁੱਖ ਮੰਤਰੀ ਬਣ ਚੁੱਕੇ ਨੇ। ਸੁਖਜਿੰਦਰ ਰੰਧਾਵਾ ਤੇ Raja Warring ਅਤੇ ਵਿਰੋਧੀ ਧਿਰ ਦੇ ਨੇਤਾ ਅਤੇ ਸੀਨੀਅਰ ਆਗੂ Partap singh Bajwa ਇਹਨਾਂ ਦਿਨਾਂ ਦੇ ਵਿੱਚ ਸ਼ਤਰੰਜ ਨਾਲੋਂ ਵੀ ਜ਼ਿਆਦਾ ਚਾਲ ਖੇਡ ਕੇ ਆਪਣੇ ਆਪ ਹੀ ਇਹ congress party ਕਹੇਗੀ ਕਿ Partap singh Bajwa ਨੇ ਜਿਹੜੇ ਉਹ ਮੁੱਖ ਮੰਤਰੀ ਦਾ ਚਿਹਰਾ ਹੋਣਗੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ। ਇਸ ਨੂੰ ਲੈ ਕੇ ਅੰਦਰ ਹੁਣ ਹਸਟਲ ਬਸਟਲ ਮਚ ਗਈ ਹੈ congress party ਦੇ ਵਿੱਚ ਅਤੇ ਇੱਕ ਦੂਜੇ ਦੇ ਵਿਰੋਧ ਕਰ ਰਹੇ ਨੇ ਅੰਦਰੋਂ ਅੰਦਰੀ congress ਦੇ ਇਹ ਚਾਰੋਂ ਦਿੱਗਜ congress party ਦੇ ਪੰਜਾਬ ਤੋਂ।